ਸੋ Dainik Savera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਸੋ ਹੁਸ਼ਿਆਰਪੁਰ ਦੇ ਵਿੱਚ ਅੱਜ ਘੰਟਾਘਰ ਥਾਣੇ ਦੇ ਬਿਲਕੁਲ ਸਾਹਮਣੇ ਹੀ ਇੱਕ ਮਾਰਕੀਟ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਤੇ ਆਓ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਨ ਸਿੰਘ ਜੀ, ਸਿਟੀ ਦੇ ਐਸਐਚਓ ਖੜੇ ਨੇ। ਸਰ, ਇਹ ਕੀ ਹੈ ਸਾਰਾ ਮਾਮਲਾ ਬੋਡੀ ਦਾ, ਕੋਈ ਪਤਾ ਲੱਗਾ?
ਸਾਨੂੰ ਕਰੀਬ ਸਾਢੇ ਛੇ ਵਜੇ ਇਨਫੋਰਮੇਸ਼ਨ ਮਿਲੀ ਆ ਵੀ ਇੱਕ ਲਵਾਰਸ ਲਾਸ਼ ਅ, ਦੁਕਾਨ ਦੀ ਛੱਤ ਤੇ ਪਈ ਆ ਤੇ ਉਹਦੀ ਹਾਲਤ ਕਾਫੀ ਖਰਾਬ ਹੈ ਤੇ ਅਸੀਂ ਆਪਣੀ ਪੁਲਿਸ ਟੀਮ ਭੇਜ ਕੇ ਉਹਨੂੰ ਬਹੱਤਰ ਘੰਟੇ ਵਾਸਤੇ ਸਿਵਲ ਹਸਪੀਟਲ ਦੀ ਮੋਰਚਰੀ 'ਚ ਰਖਵਾ ਦਿੱਤਾ। ਉਹਦੀ ਫੋਟੋਗ੍ਰਾਫ ਖਿੱਚ ਕੇ ਆਪਾਂ ਸਰਕੂਲੇਟ ਕਰਦੇ ਆ ਤੁਹਾਡੇ ਚੈਨਲ ਤੇ, ਹੋਰ ਸੋਸ਼ਲ ਮੀਡੀਆ ਰਾਹੀਂ, ਤੇ ਜਦੋਂ ਵੀ ਪਛਾਣ ਹੋ ਜਾਂਦੀ ਹੈ, ਉਸ ਤੋਂ ਪਹਿਲਾਂ ਪਛਾਣ ਹੋ ਜਾਂਦੀ ਹੈ ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੀ ਲੱਗਦਾ ਹੈ ਕਿ ਮਾਮਲਾ ਕੋਈ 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 ਕਤਲ ਲੱਗਦਾ ਜਾਂ ਕੋਈ ਕੀ ਕੀ
ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਸਾਰਾ ਕੁਝ ਕਲੀਅਰ ਹੋ ਪਾਏਗਾ। ਕੁਝ ਵੀ ਇਸ ਤਰ੍ਹਾਂ ਕਹਿਣਾ, ਕਿਉਂਕਿ ਇਹਦੀ ਬਾਡੀ ਦੀ ਹਾਲਤ ਗਲ ਚੁੱਕੀ ਆ, ਥੋੜੀ ਡੀਕੰਪੋਜ਼ ਹੋਈ ਹੈ ਬਾਡੀ ਜ਼ਿਆਦਾ, ਕੁਝ ਵੀ ਕਹਿਣਾ ਮਤਲਬ ਇਸ ਮੌਕੇ ਤੇ ਸਹੀ ਨਹੀਂ ਹੋਏਗਾ। ਤੇ ਜੋ ਵੀ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਹਦੇ ਆਧਾਰ ਤੇ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਤੇ ਉਹਦੀ ਅ, ਪਹਿਲਾਂ ਪਹਿਚਾਣ ਕਰਨੀ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਆ, ਅਸੀਂ ਉਹਦੀ ਉਹਨੂੰ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਦੇ
ਤੇ ਕੀ ਲੱਗਦਾ ਸਰ, ਕਦੋਂ ਕਦੀ, ਕਿੰਨੇ ਕੁ ਦਿਨਾਂ ਦੀ ਬੋਡੀ ਪਈ ਹੈ ਕੁਛ?
ਹਾਂ। ਬਾਡੀ ਵੈਸੇ ਕਰੀਬ ਲੱਗ ਰਿਹਾ ਤੇ ਤਿੰਨ ਤੋਂ ਚਾਰ ਦਿਨ ਪੁਰਾਣੀ ਹੈਗੀ ਆ, ਤੇ ਬਾਕੀ ਜੋ ਸਹੀ ਤੱਥ ਆ ਉਹ ਅ, ਸਾਡੀ ਪੋਸਟਮਾਰਟਮ ਦੀ ਰਿਪੋਰਟ ਤੋਂ ਹੀ ਪਤਾ ਲੱਗਣਗੇ।
ਠੀਕ ਹੈ ਸਰ, thank you. ਸੋ ਇਹ ਐਸਐਚਓ ਸਾਹਿਬ ਹੈ, ਸਾਡੇ ਨਾਲ ਖੜੇ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਕਿ ਜਿਹੜੀ ਡੈੱਡ ਬੋਡੀ ਮਿਲੀ ਹੈ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਤੁਸੀਂ ਦੇਖਦੇ ਰਹੋ Dainik Savera, ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ Dainik Savera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਸੋ ਹੁਸ਼ਿਆਰਪੁਰ ਦੇ ਵਿੱਚ ਅੱਜ ਘੰਟਾਘਰ ਥਾਣੇ ਦੇ ਬਿਲਕੁਲ ਸਾਹਮਣੇ ਹੀ ਇੱਕ ਮਾਰਕੀਟ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਤੇ ਆਓ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਨ ਸਿੰਘ ਜੀ, ਸਿਟੀ ਦੇ ਐਸਐਚਓ ਖੜੇ ਨੇ। ਸਰ, ਇਹ ਕੀ ਹੈ ਸਾਰਾ ਮਾਮਲਾ ਬੋਡੀ ਦਾ, ਕੋਈ ਪਤਾ ਲੱਗਾ?
ਸਾਨੂੰ ਕਰੀਬ ਸਾਢੇ ਛੇ ਵਜੇ ਇਨਫੋਰਮੇਸ਼ਨ ਮਿਲੀ ਆ ਵੀ ਇੱਕ ਲਵਾਰਸ ਲਾਸ਼ ਅ, ਦੁਕਾਨ ਦੀ ਛੱਤ ਤੇ ਪਈ ਆ ਤੇ ਉਹਦੀ ਹਾਲਤ ਕਾਫੀ ਖਰਾਬ ਹੈ ਤੇ ਅਸੀਂ ਆਪਣੀ ਪੁਲਿਸ ਟੀਮ ਭੇਜ ਕੇ ਉਹਨੂੰ ਬਹੱਤਰ ਘੰਟੇ ਵਾਸਤੇ ਸਿਵਲ ਹਸਪੀਟਲ ਦੀ ਮੋਰਚਰੀ 'ਚ ਰਖਵਾ ਦਿੱਤਾ। ਉਹਦੀ ਫੋਟੋਗ੍ਰਾਫ ਖਿੱਚ ਕੇ ਆਪਾਂ ਸਰਕੂਲੇਟ ਕਰਦੇ ਆ ਤੁਹਾਡੇ ਚੈਨਲ ਤੇ, ਹੋਰ ਸੋਸ਼ਲ ਮੀਡੀਆ ਰਾਹੀਂ, ਤੇ ਜਦੋਂ ਵੀ ਪਛਾਣ ਹੋ ਜਾਂਦੀ ਹੈ, ਉਸ ਤੋਂ ਪਹਿਲਾਂ ਪਛਾਣ ਹੋ ਜਾਂਦੀ ਹੈ ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੀ ਲੱਗਦਾ ਹੈ ਕਿ ਮਾਮਲਾ ਕੋਈ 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 ਕਤਲ ਲੱਗਦਾ ਜਾਂ ਕੋਈ ਕੀ ਕੀ
ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਸਾਰਾ ਕੁਝ ਕਲੀਅਰ ਹੋ ਪਾਏਗਾ। ਕੁਝ ਵੀ ਇਸ ਤਰ੍ਹਾਂ ਕਹਿਣਾ, ਕਿਉਂਕਿ ਇਹਦੀ ਬਾਡੀ ਦੀ ਹਾਲਤ ਗਲ ਚੁੱਕੀ ਆ, ਥੋੜੀ ਡੀਕੰਪੋਜ਼ ਹੋਈ ਹੈ ਬਾਡੀ ਜ਼ਿਆਦਾ, ਕੁਝ ਵੀ ਕਹਿਣਾ ਮਤਲਬ ਇਸ ਮੌਕੇ ਤੇ ਸਹੀ ਨਹੀਂ ਹੋਏਗਾ। ਤੇ ਜੋ ਵੀ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਹਦੇ ਆਧਾਰ ਤੇ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਤੇ ਉਹਦੀ ਅ, ਪਹਿਲਾਂ ਪਹਿਚਾਣ ਕਰਨੀ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਆ, ਅਸੀਂ ਉਹਦੀ ਉਹਨੂੰ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਦੇ
ਤੇ ਕੀ ਲੱਗਦਾ ਸਰ, ਕਦੋਂ ਕਦੀ, ਕਿੰਨੇ ਕੁ ਦਿਨਾਂ ਦੀ ਬੋਡੀ ਪਈ ਹੈ ਕੁਛ?
ਹਾਂ। ਬਾਡੀ ਵੈਸੇ ਕਰੀਬ ਲੱਗ ਰਿਹਾ ਤੇ ਤਿੰਨ ਤੋਂ ਚਾਰ ਦਿਨ ਪੁਰਾਣੀ ਹੈਗੀ ਆ, ਤੇ ਬਾਕੀ ਜੋ ਸਹੀ ਤੱਥ ਆ ਉਹ ਅ, ਸਾਡੀ ਪੋਸਟਮਾਰਟਮ ਦੀ ਰਿਪੋਰਟ ਤੋਂ ਹੀ ਪਤਾ ਲੱਗਣਗੇ।
ਠੀਕ ਹੈ ਸਰ, thank you. ਸੋ ਇਹ ਐਸਐਚਓ ਸਾਹਿਬ ਹੈ, ਸਾਡੇ ਨਾਲ ਖੜੇ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਕਿ ਜਿਹੜੀ ਡੈੱਡ ਬੋਡੀ ਮਿਲੀ ਹੈ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਤੁਸੀਂ ਦੇਖਦੇ ਰਹੋ Dainik Savera, ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ Dainik Savera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਸੋ ਹੁਸ਼ਿਆਰਪੁਰ ਦੇ ਵਿੱਚ ਅੱਜ ਘੰਟਾਘਰ ਥਾਣੇ ਦੇ ਬਿਲਕੁਲ ਸਾਹਮਣੇ ਹੀ ਇੱਕ ਮਾਰਕੀਟ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਤੇ ਆਓ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਨ ਸਿੰਘ ਜੀ, ਸਿਟੀ ਦੇ ਐਸਐਚਓ ਖੜੇ ਨੇ। ਸਰ, ਇਹ ਕੀ ਹੈ ਸਾਰਾ ਮਾਮਲਾ ਬੋਡੀ ਦਾ, ਕੋਈ ਪਤਾ ਲੱਗਾ?
ਸਾਨੂੰ ਕਰੀਬ ਸਾਢੇ ਛੇ ਵਜੇ ਇਨਫੋਰਮੇਸ਼ਨ ਮਿਲੀ ਆ ਵੀ ਇੱਕ ਲਵਾਰਸ ਲਾਸ਼ ਅ, ਦੁਕਾਨ ਦੀ ਛੱਤ ਤੇ ਪਈ ਆ ਤੇ ਉਹਦੀ ਹਾਲਤ ਕਾਫੀ ਖਰਾਬ ਹੈ ਤੇ ਅਸੀਂ ਆਪਣੀ ਪੁਲਿਸ ਟੀਮ ਭੇਜ ਕੇ ਉਹਨੂੰ ਬਹੱਤਰ ਘੰਟੇ ਵਾਸਤੇ ਸਿਵਲ ਹਸਪੀਟਲ ਦੀ ਮੋਰਚਰੀ 'ਚ ਰਖਵਾ ਦਿੱਤਾ। ਉਹਦੀ ਫੋਟੋਗ੍ਰਾਫ ਖਿੱਚ ਕੇ ਆਪਾਂ ਸਰਕੂਲੇਟ ਕਰਦੇ ਹਾਂ ਤੁਹਾਡੇ ਚੈਨਲ ਤੇ, ਹੋਰ ਸੋਸ਼ਲ ਮੀਡੀਆ ਰਾਹੀਂ, ਤੇ ਜਦੋਂ ਵੀ ਪਛਾਣ ਹੋ ਜਾਂਦੀ ਹੈ, ਉਸ ਤੋਂ ਪਹਿਲਾਂ ਪਛਾਣ ਹੋ ਜਾਂਦੀ ਹੈ, ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੀ ਲੱਗਦਾ ਹੈ ਕਿ ਮਾਮਲਾ ਕੋਈ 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 ਕਤਲ ਲੱਗਦਾ ਜਾਂ ਕੋਈ ਕੀ ਕੀ
ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਸਾਰਾ ਕੁਝ ਕਲੀਅਰ ਹੋ ਪਾਏਗਾ। ਕੁਝ ਵੀ ਇਸ ਤਰ੍ਹਾਂ ਕਹਿਣਾ, ਕਿਉਂਕਿ ਇਹਦੀ ਬਾਡੀ ਦੀ ਹਾਲਤ ਗਲ ਚੁੱਕੀ ਆ, ਥੋੜੀ ਡੀਕੰਪੋਜ਼ ਹੋਈ ਹੈ ਬਾਡੀ ਜ਼ਿਆਦਾ, ਕੁਝ ਵੀ ਕਹਿਣਾ ਮਤਲਬ ਇਸ ਮੌਕੇ ਤੇ ਸਹੀ ਨਹੀਂ ਹੋਏਗਾ। ਤੇ ਜੋ ਵੀ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਹਦੇ ਆਧਾਰ ਤੇ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਤੇ ਉਹਦੀ ਅ, ਪਹਿਲਾਂ ਪਹਿਚਾਣ ਕਰਨੀ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਅਸੀਂ ਉਹਦੀ ਉਹਨੂੰ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਦੇ
ਤੇ ਕੀ ਲੱਗਦਾ ਸਰ, ਕਦੋਂ ਕਦੀ ਕਿੰਨੇ ਕੁ ਦਿਨਾਂ ਦੀ ਬੋਡੀ ਪਈ ਹੈ ਕੁਛ?
ਹਾਂ। ਬਾਡੀ ਵੈਸੇ ਕਰੀਬ ਲੱਗ ਰਿਹਾ ਤੇ ਤਿੰਨ ਤੋਂ ਚਾਰ ਦਿਨ ਪੁਰਾਣੀ ਹੈਗੀ ਆ, ਤੇ ਬਾਕੀ ਜੋ ਸਹੀ ਤੱਥ ਆ ਉਹ ਅ, ਸਾਡੀ ਪੋਸਟਮਾਰਟਮ ਦੀ ਰਿਪੋਰਟ ਤੋਂ ਹੀ ਪਤਾ ਲੱਗਣਗੇ।
ਠੀਕ ਹੈ ਸਰ, thank you. ਸੋ ਇਹ ਐਸਐਚਓ ਸਾਹਿਬ ਹੈ ਸਾਡੇ ਨਾਲ ਖੜੇ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਕਿ ਜਿਹੜੀ ਡੈੱਡ ਬੋਡੀ ਮਿਲੀ ਹੈ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਤੁਸੀਂ ਦੇਖਦੇ ਰਹੋ Dainik Savera, ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ Dainik Savera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਸੋ ਹੁਸ਼ਿਆਰਪੁਰ ਦੇ ਵਿੱਚ ਅੱਜ ਘੰਟਾਘਰ ਥਾਣੇ ਦੇ ਬਿਲਕੁਲ ਸਾਹਮਣੇ ਹੀ ਇੱਕ ਮਾਰਕੀਟ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਤੇ ਆਓ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਨ ਸਿੰਘ ਜੀ ਸਿਟੀ ਦੇ ਐਸਐਚਓ ਖੜੇ ਨੇ। ਸਰ, ਇਹ ਕੀ ਹੈ ਸਾਰਾ ਮਾਮਲਾ ਬੋਡੀ ਦਾ, ਕੋਈ ਪਤਾ ਲੱਗਾ?
ਸਾਨੂੰ ਕਰੀਬ ਸਾਢੇ ਛੇ ਵਜੇ ਇਨਫੋਰਮੇਸ਼ਨ ਮਿਲੀ ਆ ਵੀ ਇੱਕ ਲਵਾਰਸ ਲਾਸ਼ ਅ, ਦੁਕਾਨ ਦੀ ਛੱਤ ਤੇ ਪਈ ਆ ਤੇ ਉਹਦੀ ਹਾਲਤ ਕਾਫੀ ਖਰਾਬ ਹੈ, ਤੇ ਅਸੀਂ ਆਪਣੀ ਪੁਲਿਸ ਟੀਮ ਭੇਜ ਕੇ ਉਹਨੂੰ ਬਹੱਤਰ ਘੰਟੇ ਵਾਸਤੇ ਸਿਵਲ ਹਸਪੀਟਲ ਦੀ ਮੋਰਚਰੀ 'ਚ ਰਖਵਾ ਦਿੱਤਾ। ਉਹਦੀ ਫੋਟੋਗ੍ਰਾਫ ਖਿੱਚ ਕੇ ਆਪਾਂ ਸਰਕੂਲੇਟ ਕਰਦੇ ਹਾਂ ਤੁਹਾਡੇ ਚੈਨਲ ਤੇ, ਹੋਰ ਸੋਸ਼ਲ ਮੀਡੀਆ ਰਾਹੀਂ, ਤੇ ਜਦੋਂ ਵੀ ਪਛਾਣ ਹੋ ਜਾਂਦੀ ਹੈ, ਉਸ ਤੋਂ ਪਹਿਲਾਂ ਪਛਾਣ ਹੋ ਜਾਂਦੀ ਹੈ, ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੀ ਲੱਗਦਾ ਹੈ ਕਿ ਮਾਮਲਾ ਕੋਈ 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 ਕਤਲ ਲੱਗਦਾ ਜਾਂ ਕੋਈ ਕੀ ਕੀ
ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਸਾਰਾ ਕੁਝ ਕਲੀਅਰ ਹੋ ਪਾਏਗਾ। ਕੁਝ ਵੀ ਇਸ ਤਰ੍ਹਾਂ ਕਹਿਣਾ, ਕਿਉਂਕਿ ਇਹਦੀ ਬਾਡੀ ਦੀ ਹਾਲਤ ਗਲ ਚੁੱਕੀ ਆ, ਥੋੜੀ ਡੀਕੰਪੋਜ਼ ਹੋਈ ਹੈ ਬਾਡੀ ਜ਼ਿਆਦਾ, ਕੁਝ ਵੀ ਕਹਿਣਾ ਮਤਲਬ ਇਸ ਮੌਕੇ ਤੇ ਸਹੀ ਨਹੀਂ ਹੋਏਗਾ। ਤੇ ਜੋ ਵੀ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਹਦੇ ਆਧਾਰ ਤੇ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਤੇ ਉਹਦੀ ਅ, ਪਹਿਲਾਂ ਪਹਿਚਾਣ ਕਰਨੀ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਅਸੀਂ ਉਹਦੀ ਉਹਨੂੰ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਦੇ
ਤੇ ਕੀ ਲੱਗਦਾ ਸਰ, ਕਦੋਂ ਕਦੀ ਕਿੰਨੇ ਕੁ ਦਿਨਾਂ ਦੀ ਬੋਡੀ ਪਈ ਹੈ ਕੁਛ?
ਹਾਂ। ਬਾਡੀ ਵੈਸੇ ਕਰੀਬ ਲੱਗ ਰਿਹਾ ਤੇ ਤਿੰਨ ਤੋਂ ਚਾਰ ਦਿਨ ਪੁਰਾਣੀ ਹੈਗੀ ਆ, ਤੇ ਬਾਕੀ ਜੋ ਸਹੀ ਤੱਥ ਆ ਉਹ ਅ, ਸਾਡੀ ਪੋਸਟਮਾਰਟਮ ਦੀ ਰਿਪੋਰਟ ਤੋਂ ਹੀ ਪਤਾ ਲੱਗਣਗੇ।
ਠੀਕ ਹੈ ਸਰ, thank you. ਸੋ ਇਹ ਐਸਐਚਓ ਸਾਹਿਬ ਹੈ ਸਾਡੇ ਨਾਲ ਖੜੇ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਕਿ ਜਿਹੜੀ ਡੈੱਡ ਬੋਡੀ ਮਿਲੀ ਹੈ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਤੁਸੀਂ ਦੇਖਦੇ ਰਹੋ Dainik Savera, ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ Dainik Savera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਸੋ ਹੁਸ਼ਿਆਰਪੁਰ ਦੇ ਵਿੱਚ ਅੱਜ ਘੰਟਾਘਰ ਥਾਣੇ ਦੇ ਬਿਲਕੁਲ ਸਾਹਮਣੇ ਹੀ ਇੱਕ ਮਾਰਕੀਟ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਤੇ ਆਓ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਨ ਸਿੰਘ ਜੀ ਸਿਟੀ ਦੇ ਐਸਐਚਓ ਖੜੇ ਨੇ। ਸਰ, ਇਹ ਕੀ ਹੈ ਸਾਰਾ ਮਾਮਲਾ ਬੋਡੀ ਦਾ, ਕੋਈ ਪਤਾ ਲੱਗਾ?
ਸਾਨੂੰ ਕਰੀਬ ਸਾਢੇ ਛੇ ਵਜੇ ਇਨਫੋਰਮੇਸ਼ਨ ਮਿਲੀ ਆ ਵੀ ਇੱਕ ਲਵਾਰਸ ਲਾਸ਼ ਅ, ਦੁਕਾਨ ਦੀ ਛੱਤ ਤੇ ਪਈ ਆ ਤੇ ਉਹਦੀ ਹਾਲਤ ਕਾਫੀ ਖਰਾਬ ਹੈ ਤੇ ਅਸੀਂ ਆਪਣੀ ਪੁਲਿਸ ਟੀਮ ਭੇਜ ਕੇ ਉਹਨੂੰ ਬਹੱਤਰ ਘੰਟੇ ਵਾਸਤੇ ਸਿਵਲ ਹਸਪੀਟਲ ਦੀ ਮੋਰਚਰੀ 'ਚ ਰਖਵਾ ਦਿੱਤਾ। ਉਹਦੀ ਫੋਟੋਗ੍ਰਾਫ ਖਿੱਚ ਕੇ ਆਪਾਂ ਸਰਕੂਲੇਟ ਕਰਦੇ ਹਾਂ ਤੁਹਾਡੇ ਚੈਨਲ ਤੇ, ਹੋਰ ਸੋਸ਼ਲ ਮੀਡੀਆ ਰਾਹੀਂ, ਤੇ ਜਦੋਂ ਵੀ ਪਛਾਣ ਹੋ ਜਾਂਦੀ ਹੈ, ਉਸ ਤੋਂ ਪਹਿਲਾਂ ਪਛਾਣ ਹੋ ਜਾਂਦੀ ਹੈ, ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੀ ਲੱਗਦਾ ਹੈ ਕਿ ਮਾਮਲਾ ਕੋਈ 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 ਕਤਲ ਲੱਗਦਾ ਜਾਂ ਕੋਈ ਕੀ ਕੀ
ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਸਾਰਾ ਕੁਝ ਕਲੀਅਰ ਹੋ ਪਾਏਗਾ। ਕੁਝ ਵੀ ਇਸ ਤਰ੍ਹਾਂ ਕਹਿਣਾ, ਕਿਉਂਕਿ ਇਹਦੀ ਬਾਡੀ ਦੀ ਹਾਲਤ ਗਲ ਚੁੱਕੀ ਆ, ਥੋੜੀ ਡੀਕੰਪੋਜ਼ ਹੋਈ ਹੈ ਬਾਡੀ ਜ਼ਿਆਦਾ, ਕੁਝ ਵੀ ਕਹਿਣਾ ਮਤਲਬ ਇਸ ਮੌਕੇ ਤੇ ਸਹੀ ਨਹੀਂ ਹੋਏਗਾ। ਤੇ ਜੋ ਵੀ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਹਦੇ ਆਧਾਰ ਤੇ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਤੇ ਉਹਦੀ ਅ, ਪਹਿਲਾਂ ਪਹਿਚਾਣ ਕਰਨੀ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਆ, ਅਸੀਂ ਉਹਦੀ ਉਹਨੂੰ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਦੇ
ਤੇ ਕੀ ਲੱਗਦਾ ਸਰ, ਕਦੋਂ ਕਦੀ ਕਿੰਨੇ ਕੁ ਦਿਨਾਂ ਦੀ ਬੋਡੀ ਪਈ ਹੈ ਕੁਛ?
ਹਾਂ। ਬਾਡੀ ਵੈਸੇ ਕਰੀਬ ਲੱਗ ਰਿਹਾ ਤੇ ਤਿੰਨ ਤੋਂ ਚਾਰ ਦਿਨ ਪੁਰਾਣੀ ਹੈਗੀ ਆ, ਤੇ ਬਾਕੀ ਜੋ ਸਹੀ ਤੱਥ ਆ ਉਹ ਅ, ਸਾਡੀ ਪੋਸਟਮਾਰਟਮ ਦੀ ਰਿਪੋਰਟ ਤੋਂ ਹੀ ਪਤਾ ਲੱਗਣਗੇ।
ਠੀਕ ਹੈ ਸਰ, thank you. ਸੋ ਇਹ ਐਸਐਚਓ ਸਾਹਿਬ ਹੈ ਸਾਡੇ ਨਾਲ ਖੜੇ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਕਿ ਜਿਹੜੀ ਡੈੱਡ ਬੋਡੀ ਮਿਲੀ ਹੈ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਤੁਸੀਂ ਦੇਖਦੇ ਰਹੋ Dainik Savera, ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ Dainik Savera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਸੋ ਹੁਸ਼ਿਆਰਪੁਰ ਦੇ ਵਿੱਚ ਅੱਜ ਘੰਟਾਘਰ ਥਾਣੇ ਦੇ ਬਿਲਕੁਲ ਸਾਹਮਣੇ ਹੀ ਇੱਕ ਮਾਰਕੀਟ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਤੇ ਆਓ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਨ ਸਿੰਘ ਜੀ ਸਿਟੀ ਦੇ ਐਸਐਚਓ ਖੜੇ ਨੇ। ਸਰ, ਇਹ ਕੀ ਹੈ ਸਾਰਾ ਮਾਮਲਾ ਬੋਡੀ ਦਾ, ਕੋਈ ਪਤਾ ਲੱਗਾ?
ਸਾਨੂੰ ਕਰੀਬ ਸਾਢੇ ਛੇ ਵਜੇ ਇਨਫੋਰਮੇਸ਼ਨ ਮਿਲੀ ਆ ਵੀ ਇੱਕ ਲਵਾਰਸ ਲਾਸ਼ ਅ, ਦੁਕਾਨ ਦੀ ਛੱਤ ਤੇ ਪਈ ਆ ਤੇ ਉਹਦੀ ਹਾਲਤ ਕਾਫੀ ਖਰਾਬ ਹੈ, ਤੇ ਅਸੀਂ ਆਪਣੀ ਪੁਲਿਸ ਟੀਮ ਭੇਜ ਕੇ ਉਹਨੂੰ ਬਹੱਤਰ ਘੰਟੇ ਵਾਸਤੇ ਸਿਵਲ ਹਸਪੀਟਲ ਦੀ ਮੋਰਚਰੀ 'ਚ ਰਖਵਾ ਦਿੱਤਾ। ਉਹਦੀ ਫੋਟੋਗ੍ਰਾਫ ਖਿੱਚ ਕੇ ਆਪਾਂ ਸਰਕੂਲੇਟ ਕਰਦੇ ਹਾਂ ਤੁਹਾਡੇ ਚੈਨਲ ਤੇ, ਹੋਰ ਸੋਸ਼ਲ ਮੀਡੀਆ ਰਾਹੀਂ, ਤੇ ਜਦੋਂ ਵੀ ਪਛਾਣ ਹੋ ਜਾਂਦੀ ਹੈ, ਉਸ ਤੋਂ ਪਹਿਲਾਂ ਪਛਾਣ ਹੋ ਜਾਂਦੀ ਹੈ, ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੀ ਲੱਗਦਾ ਹੈ ਕਿ ਮਾਮਲਾ ਕੋਈ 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 ਕਤਲ ਲੱਗਦਾ ਜਾਂ ਕੋਈ ਕੀ ਕੀ
ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਸਾਰਾ ਕੁਝ ਕਲੀਅਰ ਹੋ ਪਾਏਗਾ। ਕੁਝ ਵੀ ਇਸ ਤਰ੍ਹਾਂ ਕਹਿਣਾ, ਕਿਉਂਕਿ ਇਹਦੀ ਬਾਡੀ ਦੀ ਹਾਲਤ ਗਲ ਚੁੱਕੀ ਆ, ਥੋੜੀ ਡੀਕੰਪੋਜ਼ ਹੋਈ ਹੈ ਬਾਡੀ ਜ਼ਿਆਦਾ, ਕੁਝ ਵੀ ਕਹਿਣਾ ਮਤਲਬ ਇਸ ਮੌਕੇ ਤੇ ਸਹੀ ਨਹੀਂ ਹੋਏਗਾ। ਤੇ ਜੋ ਵੀ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਹਦੇ ਆਧਾਰ ਤੇ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਤੇ ਉਹਦੀ ਅ, ਪਹਿਲਾਂ ਪਹਿਚਾਣ ਕਰਨੀ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਆ, ਅਸੀਂ ਉਹਦੀ ਉਹਨੂੰ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਦੇ
ਤੇ ਕੀ ਲੱਗਦਾ ਸਰ, ਕਦੋਂ ਕਦੀ ਕਿੰਨੇ ਕੁ ਦਿਨਾਂ ਦੀ ਬੋਡੀ ਪਈ ਹੈ ਕੁਛ?
ਹਾਂ। ਬਾਡੀ ਵੈਸੇ ਕਰੀਬ ਲੱਗ ਰਿਹਾ ਤੇ ਤਿੰਨ ਤੋਂ ਚਾਰ ਦਿਨ ਪੁਰਾਣੀ ਹੈਗੀ ਆ, ਤੇ ਬਾਕੀ ਜੋ ਸਹੀ ਤੱਥ ਆ ਉਹ ਅ, ਸਾਡੀ ਪੋਸਟਮਾਰਟਮ ਦੀ ਰਿਪੋਰਟ ਤੋਂ ਹੀ ਪਤਾ ਲੱਗਣਗੇ।
ਠੀਕ ਹੈ ਸਰ, thank you. ਸੋ ਇਹ ਐਸਐਚਓ ਸਾਹਿਬ ਹੈ ਸਾਡੇ ਨਾਲ ਖੜੇ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਕਿ ਜਿਹੜੀ ਡੈੱਡ ਬੋਡੀ ਮਿਲੀ ਹੈ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਤੁਸੀਂ ਦੇਖਦੇ ਰਹੋ Dainik Savera, ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ।